ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ, ਅੱਸੂ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਭਾਦੋਂ ਦਾ ਮਹੀਨਾ ਬੀਤ ਚੁੱਕਾ ਹੈ। ਸਾਨੂੰ ਗੁਰਮਤਿ ਦੇ ਅਨੁਸਾਰ ਕੁਝ ਗੱਲਾਂ ਚੇਤੇ ਰੱਖਣੀਆਂ ਚਾਹੀਦੀਆਂ। ਇਹ ਮਹੀਨੇ ਦੇ ਵਿੱਚ ਬੰਦਗੀ ਕਰਨੀ ਚਾਹੀਦੀ ਆ, ਨਿਤਨੇਮ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ, ਸਮਝਦੇ ਹਾਂ। ਇਹਦੇ ਨਾਲ ਨਾਲ ਕੁਝ ਸਮਾਜਿਕ ਗੱਲਾਂ ਵੀ ਨੇ, ਆਓ ਉਹਨਾਂ ਨੂੰ ਜਾਣਨਾ ਕਰੀਏ। ਸਭ ਤੋਂ ਪਹਿਲੀ ਗੱਲ, ਸਾਰਿਆਂ ਨੂੰ ਖੁਸ਼ ਰੱਖਣਾ ਓਨਾ ਹੀ ਔਖਾ ਜਿੰਨਾ ਕਿ ਜਿਉਂਦੇ ਡੱਡੂਆਂ ਨੂੰ ਤੱਕੜੀ ਵਿੱਚ ਪਾ ਕੇ ਤੋਲਣਾ। ਜਦੋਂ ਆਪਾਂ ਜਿਉਂਦੇ ਡੱਡੂਆਂ ਨੂੰ ਤੱਕੜੀ ਵਿੱਚ ਪਾ ਕੇ ਤੋਲਦੇ ਹਾਂ, ਇੱਕ ਨੂੰ ਬਿਠਾਓ ਤੇ ਦੂਜਾ ਛਾਲ ਮਾਰ ਜਾਂਦਾ ਹੈ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਇਹ ਗੱਲ ਤੁਸੀਂ ਚੇਤੇ ਰੱਖਿਓ, ਲੋਕ ਪਤਿਆਰੈ ਕਛੂ ਨਾ ਪਾਈਐ। ਲੋਕਾਂ ਨੂੰ ਖੁਸ਼ ਕਰਨ ਦੇ ਨਾਲ ਜਾਂ ਨਿਰਾ ਲੋਕਾਂ ਦੀਆਂ ਨਜ਼ਰਾਂ ਵਿੱਚ ਆਪਾਂ ਸਮਝਦੇ ਹਾਂ ਵੀ ਚੰਗਾ ਬਣ ਜਾਈਏ, ਉਹਦੇ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਹਾਂ, ਲੋਕਾਂ ਦੀ ਨਿਗਾਹ ਵਿੱਚ ਚੰਗੇ ਹਾਂ, ਪਰ ਪ੍ਰਮਾਤਮਾ ਦੇ ਦਰ ਤੋਂ ਅਸੀਂ ਕੀ ਖੱਟ ਲਵਾਂਗੇ? ਕੁਝ ਵੀ ਨਹੀਂ, ਕੁਝ ਵੀ ਸਾਡੇ ਪੱਲੇ ਨਹੀਂ ਪਵੇਗਾ। ਇਸ ਕਰਕੇ ਸਾਚ ਲੱਗੈ ਤਾਂ ਹਉਮੈ ਜਾਈਐ। ਜਦੋਂ ਆਪਾਂ ਸੱਚ ਵਿੱਚ ਜੁੜਦੇ ਹਾਂ ਜੀ, ਉਦੋਂ ਬੰਦੇ ਦੀ ਜਿਹੜੀ ਹਉਮੈ ਹੈ ਉਹ ਦੂਰ ਹੋ ਜਾਂਦੀ ਆ। ਹੁਣ ਇਹਦੇ ਨਾਲ ਹੀ ਦੂਜੀ ਗੱਲ ਆ ਜਿਹੜੀ ਬੜੀ ਕੀਮਤੀ ਆ। ਦੇਖੋ ਜੀ, ਇੱਕ ਦਿਨ ਦੇ ਵਿੱਚ ਚੌਵੀ ਹਜ਼ਾਰ ਸਾਹ ਹੁੰਦੇ ਆ ਤੇ ਇੱਕ ਇੱਕ ਸਾਹ ਕਰੋੜ ਕਰੋੜ ਰੁਪਈਏ ਦਾ ਜਾਂ ਇਦੋਂ ਵੀ ਮਹਿੰਗਾ ਅਨਮੋਲ ਆ, ਜਿਹੜਾ ਕਿ ਅਸੀਂ ਕੇਵਲ ਤੇ ਕੇਵਲ ਹੋਰ ਨਿਕੰਮੀਆਂ ਗੱਲਾਂ ਵਿੱਚ ਗਵਾ ਦਿੰਨੇ ਆ। ਤੇ ਸਾਡਾ ਮਨ ਜਿਹੜਾ ਉਹਦੇ ਨਾਲ ਗੱਲਾਂ ਕਰਨ ਦੇ ਨਾਲ ਟਿਕਾਅ 'ਚ ਵੀ ਨਹੀਂ ਆਉਂਦਾ, ਸ਼ਾਂਤ ਵੀ ਨਹੀਂ ਹੁੰਦਾ। ਇਸ ਕਰਕੇ ਸਾਨੂੰ ਇਹ ਜਿਹੜੇ ਸਵਾਸ ਮਿਲੇ ਹੋਏ ਆ, ਇਹਨਾਂ ਉੱਪਰ ਰੱਬ ਦੇ ਨਾਮ ਦੀ ਮੋਹਰ ਲਾਉਣੀ ਚਾਹੀਦੀ ਆ। ਸਾ ਸਾ ਸਿਮਰੋ ਗੋਵਿੰਦ, ਮਨ ਅੰਤਰ ਕੀ ਉਤਰੈ ਚਿੰਦ। ਤਾਂ ਸਾਡੇ ਦਿਲ ਦੇ ਜਿਹੜੇ ਫਿਕਰ ਆ ਇਹ ਸਾਰੇ ਦੂਰ ਹੋ ਜਾਣਗੇ ਜਦੋਂ ਅਸੀਂ ਸੁਆਮੀ ਦਾ ਨਾਮ ਜਪਾਂਗੇ, ਉਦੋਂ ਰੱਬ ਦੀ ਕਿਰਪਾ ਹੋਵੇਗੀ। ਤੇ ਅੱਗੇ ਤੀਜੀ ਗੱਲ, ਇਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਬਚਨ ਆ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਸ ਕਰਕੇ ਰੱਬ ਤੋਂ ਹਮੇਸ਼ਾ ਰੱਬ ਨੂੰ ਹੀ ਮੰਗਣਾ ਚਾਹੀਦਾ, ਉਹਦੇ ਨਾਮ ਨੂੰ। ਨਾਮ ਨੂੰ ਮੰਗਾਂਗੇ ਕੀ ਹੋਵੇਗਾ? ਮਨ ਦੀ ਜਿਹੜੀ ਭੁੱਖ ਆ ਉਤਰੇਗੀ ਤੇ ਸੰਤੋਖ ਆਵੇਗਾ। ਇਵੇਂ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ ਸੀ, ਜਿਹੜਾ ਬੰਦਾ ਰੱਬ ਕੋਲੋਂ ਰੱਬ ਨੂੰ ਹੀ ਮੰਗਦਾ ਹੈ, ਗੁਰੂ ਕੋਲੋਂ ਗੁਰੂ ਨੂੰ ਹੀ ਮੰਗਦਾ ਹੈ, ਉਹਦੀਆਂ ਝੋਲੀਆਂ ਭਰ ਜਾਂਦੀਆਂ ਨੇ, ਉਹ ਫਿਰ ਦਾਤਾ ਬਣ ਜਾਂਦਾ ਹੈ। ਅਸੀਂ ਅਜੇ ਛੋਟੀਆਂ ਚੀਜ਼ਾਂ ਮੰਗਦੇ ਹਾਂ, ਵੱਡੀਆਂ ਚੀਜ਼ਾਂ ਸਾਨੂੰ ਮੰਗਣੀਆਂ ਹੀ ਨਹੀਂ ਆਈਆਂ। ਇਸ ਕਰਕੇ ਗੁਰਮੁਖ ਪਿਆਰਿਓ, ਇੱਕ ਛੋਟੀ ਜਿਹੀ ਸਾਖੀ ਸੁਣੋ, ਬੜੀ ਪਿਆਰੀ ਆ।
ਇੱਕ ਦਫਾ ਦਾ ਜ਼ਿਕਰ ਆ ਵੀ ਇੱਕ ਮਹਾਤਮਾ ਨੇ ਕੁਝ ਬੰਦਗੀ ਕੀਤੀ। ਬੰਦਗੀ ਤੋਂ ਬਾਅਦ ਇੱਕ ਦਿਨ ਉਹਨੇ ਐਲਾਨ ਕੀਤਾ, ਜਿਹੜਾ ਮੇਰਾ ਦੀਦਾਰ ਕਰੇਗਾ ਵੀ ਮੈਂ ਇੰਨੀ ਬੰਦਗੀ ਕੀਤੀ ਆ, ਉਹ ਸਿੱਧਾ ਬਹਿਸ਼ਤ ਨੂੰ ਜਾਏਗਾ, ਸਵਰਗਾਂ ਨੂੰ ਜਾਏਗਾ। ਤੇ ਉਦੋਂ ਜਿਹੜੇ ਲੋਕ ਸੀਗੇ ਉਹਨਾਂ ਨੇ ਉਹਨੂੰ ਪਾਲਕੀ 'ਚ ਬਿਠਾ ਲਿਆ ਤੇ ਜਾ ਰਹੇ ਆ ਅੱਗੇ ਅੱਗੇ। ਬਹੁਤ ਸੰਗਤ ਉਹਦੇ ਦਰਸ਼ਨ ਕਰਨ ਵਾਸਤੇ ਆ ਰਹੀ ਆ ਵੀ ਇਹ ਸਾਧੂ ਦੇ ਦਰਸ਼ਨ, ਇਹ ਬਕੁੰਠ ਦੇ ਦਰਸ਼ਨ ਆ। ਰਾਹ ਦੇ ਵਿੱਚ ਇੱਕ ਮਸਤ ਫਕੀਰ ਬੈਠਾ ਸੀਗਾ। ਜਦੋਂ ਉਹਨੂੰ ਰੌਲਾ ਸੁਣਿਆ, ਸ਼ੋਰ ਸ਼ਰਾਬਾ ਸੁਣਿਆ ਵੀ ਕੋਈ ਰੌਲਾ ਪੈ ਰਿਹਾ, ਕਹਿਣ ਲੱਗਾ ਵੀ ਇਹ ਕੀ ਆ? ਕਿਸੇ ਨੇ ਕਿਹਾ ਵੀ ਇੱਕ ਫਕੀਰ ਆ ਰਿਹਾ, ਤੁਹਾਡੇ ਵਰਗਾ ਹੀ ਆ ਕੋਈ ਸਾਧੂ, ਉਹਦਾ ਐਲਾਨ ਆ ਵੀ ਜਿਹੜਾ ਮੇਰਾ ਦਰਸ਼ਨ ਕਰੂਗਾ ਉਹ ਸਿੱਧਾ ਸਵਰਗਾਂ ਨੂੰ ਜਾਊਗਾ, ਬੈਕੁੰਠ ਨੂੰ ਜਾਊਗਾ। ਇੰਨਾ ਸੁਣਨ ਦੀ ਦੇਰ ਸੀ, ਉਹ ਫੱਕਰ ਬੰਦਾ ਸੀ, ਉਹਨੇ ਕੀ ਕੀਤਾ, ਸੜਕ ਦੇ ਵੱਲ ਪਿੱਠ ਕਰਕੇ ਮੂੰਹ ਲਪੇਟ ਕੇ ਬਹਿ ਗਿਆ। ਜਦੋਂ ਸਾਧੂ ਆਇਆ, ਉਹਦੀ ਪਾਲਕੀ ਉੱਥੇ ਆਈ ਆ, ਹੈਰਾਨ ਰਹਿ ਗਿਆ ਵੀ ਇਹ ਕੌਣ ਆ, ਏਡੀ ਭੀੜ ਮੇਰੇ ਦਰਸ਼ਨਾਂ ਲਈ ਖੜੀ ਆ, ਇਹ ਕਿਹੜਾ ਵਾ ਜਿਹੜਾ ਮੈਨੂੰ ਮੂੰਹ ਦੇਖ ਕੇ ਮੂੰਹ ਲਪੇਟੀ ਬੈਠਾ, ਜਦੋਂ ਸਾਰੀ ਦੁਨੀਆ ਦੇਖੋ ਮੇਰੇ ਦੀਦਾਰ ਕਰਨ ਆ ਰਹੀ ਆ। ਇਹ ਸੋਚ ਕੇ ਪਾਲਕੀ ਨੂੰ ਕਹਿੰਦਾ ਖੜਾ ਕਰ ਦੋ। ਫਿਰ ਪਾਲਕੀ ਤੋਂ ਉੱਤਰ ਕੇ ਆਖਿਆ, ਸ਼ਖਸਾ ਤੂੰ ਮੂੰਹ ਕਿਉਂ ਲਪੇਟਿਆ ਭਾਈ? ਉਹ ਕਹਿੰਦਾ ਵੀ ਮੈਂ ਤੇਰਾ ਮੂੰਹ ਨਹੀਂ ਦੇਖਣਾ ਚਾਹੁੰਦਾ, ਮੈਂ ਜਾਣਾ ਏ ਮੁਕਾਮੇ ਹੱਕ ਸੱਚਖੰਡ, ਤੇ ਤੂੰ ਦਿੰਨਾ ਏ ਬਹਿਸ਼ਤ ਕੇਵਲ ਸਵਰਗ। ਸੱਚਖੰਡ ਜਿਹੜਾ ਸਵਰਗਾਂ ਤੋਂ ਉੱਪਰ ਦੀ ਗੱਲ ਆ, ਭਾਵ ਕਿ ਮੈਂ ਸੱਚਖੰਡ ਜਾਣਾ, ਮੈਂ ਤੇਰਾ ਮੂੰਹ ਕਿਉਂ ਦੇਖਾਂ ਭਾਈ? ਤਾਂ ਪਾਲਕੀ ਵਾਲਾ ਫਕੀਰ ਕਹਿੰਦਾ, ਅੱਜ ਤੋਂ ਤੂੰ ਮੇਰਾ ਵੀ ਮੁਰਸ਼ਿਦ ਆ, ਮੈਂ ਤੈਨੂੰ ਆਪਣਾ ਗੁਰੂ ਧਾਰਨ ਕਰਦਾ, ਮੈਂ ਤੇਰਾ ਚੇਲਾ ਬਣਦਾ। ਇਸ ਕਰਕੇ ਤੇ ਉਦੋਂ ਫਿਰ ਉਹ ਜਿਹੜੀ ਘਟਨਾ ਵਾਪਰੀ ਆ ਵੀ ਮੈਂ ਤਾਂ ਉਹਦਾ ਆਸ਼ਿਕ ਆ, ਮੈਨੂੰ ਮੋਮਨ ਬਣਨ ਦੀ ਕੋਈ ਲੋੜ ਨਹੀਂ, ਮੈਂ ਨਾ ਕੁਫਰ ਮੰਗਦਾ, ਨਾ ਵੀ ਈਮਾਨ, ਨਾ ਵਿਛੋੜਾ, ਨਾ ਮਿਲਾਪ। ਸੱਚੇ ਭਗਤ ਰੱਬ ਤੋਂ ਰੱਬ ਮੰਗਦੇ ਆ ਜੀ, ਸਵਰਗ ਬੈਕੁੰਠ ਨਹੀਂ ਮੰਗਦੇ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਵੀ ਕਹਿੰਦੇ ਆ ਕਿ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਕਿੰਨੇ ਹੀ ਮਹੀਨੇ ਬੀਤ ਗਏ ਆ ਜੀ, ਇਹ ਸਾਡੀ ਜ਼ਿੰਦਗੀ ਦਾ ਪਤਾ ਨਹੀਂ ਕਿੰਨਵਾਂ ਅੱਸੂ ਹੋਵੇਗਾ, assu da mahina ਹੋਵੇਗਾ। ਇਹਦੇ ਵਿੱਚ ਅਸੀਂ ਇਸ ਵਾਰ ਤਾਂ ਰੱਬ ਨੂੰ ਮੰਗੀਏ ਤਾਂ ਸਾਨੂੰ ਥੋੜ੍ਹਾ ਸੋਚਣਾ ਚਾਹੀਦਾ। ਅਗਲਾ ਬਚਨ ਜਿਹੜਾ ਹੈ ਉਹ ਵੀ ਸਾਨੂੰ ਸਮਝਣ ਦਾ ਯਤਨ ਕਰਨਾ ਚਾਹੀਦਾ। ਇਹ ਬਾਬਾ ਫਰੀਦ ਜੀ ਬਚਨ ਕਰਦੇ ਆ, ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਫਰੀਦਾ ਰੋਟੀ ਮੇਰੀ ਕਾਠ ਕੀ। ਭਗਤ ਜੀ ਫਰਮਾਉਂਦੇ ਆ ਕਿ ਆਪਣੀ ਕਿਰਤ ਕਮਾਈ ਦੀ ਕਮਾਈ ਹੋਈ ਰੁੱਖੀ ਮਿੱਸੀ ਸਾਦੀ ਰੋਟੀ ਹੀ ਖਾ ਕੇ ਗੁਜ਼ਾਰਾ ਕਰਨਾ ਚਾਹੀਦਾ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਲੋਕ ਆਪਣੀ ਕਮਾਈ ਛੱਡ ਕੇ ਪਰਾਇਆ ਮਾਲ ਜਿਹੜਾ ਖਾ ਕੇ ਚੰਗੀ ਚੋਪੜੀ ਰੋਟੀ ਖਾਣਗੇ, ਉਹਨਾਂ ਨੂੰ ਦੁੱਖ ਮਿਲਦੇ ਆ।
ਉਹਨਾਂ ਨੂੰ ਤਕਲੀਫ ਹੁੰਦੀ ਆ, ਉਹਨਾਂ ਦਾ ਮਨ ਸ਼ਾਂਤ ਨਹੀਂ ਰਹਿੰਦਾ। ਭਾਵੇਂ ਕਿ ਆਪਾਂ ਕਹਿੰਦੇ ਉਹ ਬੰਦੇ ਨੇ ਬਹੁਤ ਪੈਸਾ ਬਣਾਇਆ ਗਲਤ ਤਰੀਕੇ ਨਾਲ, ਕੋਠੀ ਪਾ ਲਈ, ਮਹਿਲ ਜਿੱਡਾ ਮਕਾਨ ਪਾ ਲਿਆ, ਗੱਡੀਆਂ ਲੈ ਲਈਆਂ, ਚਲੋ ਉਹ ਇੱਕ ਵੱਖਰਾ ਪੱਖ ਆ। ਪੈਸੇ ਨਾਲ ਕੁਝ ਚੀਜ਼ਾਂ ਠੀਕ ਹੋ ਜਾਂਦੀਆਂ, ਮਨ ਤਾਂ ਨਹੀਂ ਨਾ ਉਹਦਾ ਸ਼ਾਂਤ ਰਹਿਣਾ। ਇੰਨੇ ਗਰੀਬਾਂ ਦੀਆਂ ਬਦਦੁਆਵਾਂ ਲਵੇਗਾ ਉਹ ਬੰਦਾ ਤੇ ਉਹਦੀ ਜ਼ਿੰਦਗੀ ਕਿੱਦਾਂ ਦੀ ਹੋਵੇਗੀ? ਇਹੋ ਜਿਹੇ ਪੈਸੇ ਨੂੰ ਕੀ ਕਰਨਾ? ਤਾਂ ਸਾਨੂੰ ਥੋੜ੍ਹਾ ਸੋਚਣਾ ਚਾਹੀਦਾ, ਜਿਹੜੀ ਵੀ ਸਾਡੀ ਕਮਾਈ ਆ ਰੱਬ ਉਹ 'ਚ ਹੀ ਬਰਕਤ ਪਾ ਦੇਵੇ, ਇਹ ਅਰਦਾਸ ਕਰਨੀ ਚਾਹੀਦੀ ਆ। ਕਿਰਤ ਜਿਹੜੀ ਆ ਸੱਚੀ ਹੋਣੀ ਚਾਹੀਦੀ ਆ। ਦਸਾਂ ਨੋਹਾਂ ਦੀ ਜਿਹਨੂੰ ਕਿਰਤ ਕਿਹਾ ਜਾਂਦਾ, ਉਹ ਸੱਚੀ ਸੁੱਚੀ ਹੋਵੇ। ਇਹ ਨਾ ਹੋਵੇ ਕਿਸੇ ਗਰੀਬ ਦਾ ਆਪਾਂ ਹੱਕ ਮਾਰ ਲਈਏ। ਇਸ ਤਰ੍ਹਾਂ ਨਹੀਂ ਸਾਨੂੰ ਕਰਨਾ ਚਾਹੀਦਾ ਜੀ, ਇਹ ਬਹੁਤ ਮਾੜੀ ਗੱਲ ਆ। ਜੇ ਤੁਸੀਂ ਅਜਿਹਾ ਕਰਦੇ ਹੋ, ਅਰਦਾਸ ਕਰੋ ਮਾਲਕ ਅੱਗੇ, ਪਿਛਲੇ ਗੁਨਾਹਾਂ ਨੂੰ ਬਖਸ਼ ਲਓ, ਅੱਗੇ ਵਾਸਤੇ ਮੈਨੂੰ ਰਾਹ ਦਿਖਾ ਦਿਓ, ਕਿਰਪਾ ਕਰੋ ਜੀ ਮੇਰੇ ਤੇ। ਇਹ ਜਿਹੜੇ ਭਗਤ ਹੁੰਦੇ ਆ, ਇਹਨਾਂ ਦੀ ਦੌਲਤ ਹੁੰਦੀ ਆ ਸਬਰ ਤੇ ਸੰਤੋਖ। ਸਾਨੂੰ ਇਹ ਜਿਹੜੇ ਗੁਣ ਆ ਇਹਨਾਂ ਤੋਂ ਲੈਣੇ ਚਾਹੀਦੇ ਆ। ਇਸ ਕਰਕੇ ਗੁਰਮੁਖ ਪਿਆਰਿਓ, ਅਗਲੀ ਜਿਹੜੀ ਵਿਚਾਰ ਆ ਉਹ ਮਨ ਨੂੰ ਲੈ ਕੇ ਆ। ਮਨ ਦੀ ਵੀ ਘਰ ਤੋਂ ਬਾਹਰ ਭਟਕਣ ਦੀ ਆਦਤ ਬਣੀ ਹੋਈ ਆ। ਜਿਵੇਂ ਕੁਝ ਲੋਕ ਆ ਜਿਹੜੇ ਪ੍ਰਦੇਸ਼ ਚਲੇ ਜਾਂਦੇ ਆ, ਆਪਦਾ ਘਰ ਛੱਡ ਦਿੰਦੇ ਆ। ਪੈਸਾ ਕਮਾਉਣ ਦੀ ਖਾਤਰ ਬੰਦਾ ਬੜਾ ਕੁਝ ਕਰਦਾ, ਪਰ ਗੁਰਮੁਖੋ ਮਨ ਜਿਹੜਾ ਮਨ ਵੀ ਪਰਦੇਸੀ ਆ। ਤੁਸੀਂ ਸੋਚਿਆ ਕਦੇ ਇਹਦਾ ਜਿਹੜਾ ਘਰ ਕਿਹੜਾ? ਇਹ ਪਰਦੇਸ ਵਿੱਚ ਜਾ ਕੇ ਵਸਦਾ। ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ। ਆਪਣੀ ਦੁਨੀਆ ਭੁੱਲ ਬੈਠਾ, ਇਹਨੇ ਟਿਕਣਾ ਕਿੱਥੇ ਆ, ਟਿਕਾ ਕਿੱਥੇ ਆਉਣਾ। ਜਿਵੇਂ ਆਪਾਂ ਕਹਿੰਦੇ ਜਿੱਥੇ ਮਰਜ਼ੀ ਚਲੇ ਜਾਈਏ, ਦੂਰ ਜਾ ਕੇ ਪਤਾ ਲੱਗਦਾ ਕਿ ਘਰ ਕੀ ਆ। ਦੂਰ ਜਾ ਕੇ ਪਤਾ ਲੱਗਦਾ ਨਾ ਕਿ ਘਰ ਕੀ ਹੁੰਦਾ। ਦੂਰੀਆਂ ਹੀ ਨਜ਼ਦੀਕੀਆਂ ਦਾ ਸਹੀ ਅਰਥ ਦੱਸਦੀਆਂ ਨੇ। ਜਦੋਂ ਦੂਰੀ ਪੈਂਦੀ ਆ ਕਿਸੇ ਚੀਜ਼ ਤੋਂ, ਫਿਰ ਪਤਾ ਲੱਗਦਾ ਹਾਂ ਇਹ ਚੀਜ਼ ਮੇਰੀ ਕਿੰਨੀ ਆਪਣੀ ਸੀ। ਦੂਰ ਜਾ ਕੇ ਪਤਾ ਲੱਗਦਾ ਜਿਵੇਂ ਘਰ ਕੀ ਆ। ਇਵੇਂ ਸਬਰ ਤਾਂ ਆਪਦੇ ਘਰ ਵਿੱਚ ਆ ਕੇ ਹੀ ਆਉਂਦਾ, ਚਾਹੇ ਦੇਸ਼ ਘੁੰਮ ਲਈਏ, ਪ੍ਰਦੇਸ਼ ਘੁੰਮ ਲਈਏ, ਜਿੱਥੇ ਮਰਜ਼ੀ ਹੋ ਆਈਏ। ਇਵੇਂ ਜਿਹੜਾ ਮਨ ਆ ਇਹ ਅਜੇ ਪਰਦੇਸੀ ਆ, ਇਹਦੀ ਘਰ ਤੋਂ ਬਾਹਰ ਭਟਕਣ ਦੀ ਆਦਤ ਬਣੀ ਹੋਈ ਆ। ਆਪਣੇ ਤੋਂ ਬਾਹਰ ਜਿੰਨਾ ਵੀ ਭਟਕਣਾ ਉੱਥੇ ਓਪਰਾ ਪਾਣੀ ਆ, ਸ਼ਾਂਤੀ ਨਹੀਂ ਮਿਲੇਗੀ। ਮਨ ਜਿਹੜਾ ਬਾਹਰ ਰਹਿੰਦਾ, ਮਨ ਪਰਦੇਸੀ, ਐ ਮੇਰੇ ਮਨ ਤੂੰ ਪਰਦੇਸੀ ਆ, ਤੇਰੇ ਅੱਗੇ ਬੇਨਤੀ ਕਰਦਾ ਤੂੰ ਘਰ ਵਿੱਚ ਆ। ਇਹ ਗੁਰੂ ਪਾਤਸ਼ਾਹ ਜੀ ਬੇਨਤੀਆਂ ਕਰਦੇ ਨੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਜਿਹੜੇ ਮੂਲ ਆ ਉਹਨੂੰ ਪਛਾਣ। ਇਸ ਕਰਕੇ ਗੁਰਮੁਖ ਪਿਆਰਿਓ, ਜਦੋਂ ਆਪਾਂ ਕਿਸੇ ਦੇਸ਼ ਵਿੱਚ ਜਾਂਦੇ ਹਾਂ, ਉੱਥੇ ਚੰਗੀ ਰਸਮ ਚੰਗੀ ਨਾ ਲੱਗੇ ਤਾਂ ਫਿਰ ਵਿਦੇਸ਼ ਵਿੱਚ ਭੈੜੀ ਰਸਮ ਵੀ ਚੰਗੀ ਲੱਗਣ ਲੱਗ ਪੈਂਦੀ ਕਈਆਂ ਨੂੰ। ਆਪਣੇ ਦੇਸ਼ ਦੀਆਂ ਰਸਮਾਂ ਚੰਗੀਆਂ ਨਹੀਂ ਲੱਗਦੀਆਂ, ਵਿਦੇਸ਼ ਦੀਆਂ ਰਸਮਾਂ ਚੰਗੀਆਂ ਲੱਗਦੀਆਂ। ਇਹ ਮਨ ਦੇ ਗੁਲਾਮ ਤੇ ਰੋਗੀ ਹੋਣ ਦੀ ਨਿਸ਼ਾਨੀ ਆ। ਕੁਝ ਲੋਕ ਆ ਇੱਥੋਂ ਬਾਹਰ ਚਲੇ ਜਾਂਦੇ ਆ, ਉਹ ਉਸ ਅਨੁਸਾਰ ਆਪਣੇ ਜੀਵਨ ਨੂੰ ਬਣਾ ਤਾਂ ਲੈਂਦੇ ਆ, ਪਰ ਨਾ ਉਹ ਇੱਧਰਲੇ ਰਹਿੰਦੇ ਆ ਨਾ ਉੱਧਰਲੇ ਰਹਿੰਦੇ ਆ। ਇਸ ਕਰਕੇ ਹੈਰਾਨੀ ਦੀ ਗੱਲ ਇਹ ਆ ਵੀ ਵਿਦੇਸ਼ ਵਿੱਚ ਰਹਿੰਦਾ ਹਰ ਆਦਮੀ ਹਰ ਗੱਲ ਵਿੱਚ ਆਪਣੇ ਦੇਸ਼ ਨੂੰ ਭੰਡਦਾ। ਕਈ ਵਾਰੀ ਵੀ ਇੱਦਾਂ ਲੱਗਦਾ ਵੀ ਸਾਰੇ ਪਾਸੇ ਸਾਡਾ ਦੇਸ਼ ਜਿਹੜਾ ਹੈ ਇੰਨਾ ਮਾੜਾ। ਇਸ ਕਰਕੇ ਜਿਹੜੇ ਲੋਕ ਆ ਉਹਨਾਂ ਨੂੰ ਨਿੰਦਣ ਦੀ ਆਦਤ ਪਈ ਹੋਈ ਆ। ਹੁਣ ਬਾਹਰਲੇ ਦੇਸ਼ ਆ, ਉੱਥੇ ਤੇਰਾਂ ਨੰਬਰ ਨੂੰ ਮਨਹੂਸ ਸਮਝਿਆ ਜਾਂਦਾ। ਇਹ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ ਕਿ ਤੇਰਾਂ ਨੰਬਰ ਦਾ ਕਮਰਾ ਇਹਨੂੰ ਕਹਿੰਦੇ ਆ ਮਨਹੂਸ ਆ, ਇਹ ਤੇਰਾਂ ਨੰਬਰ ਨਹੀਂ ਹੋਣਾ ਚਾਹੀਦਾ। ਜਹਾਜ਼ ਵਿੱਚ ਤੇਰਾਂ ਨੰਬਰ ਦੀ ਸੀਟ ਨਹੀਂ ਹੋਣੀ ਚਾਹੀਦੀ। ਕਈ ਫਲਾਈਟਾਂ ਇਹੋ ਜਿਹੀਆਂ ਨੇ ਕਿ ਤੇਰਾਂ ਨੰਬਰ ਹੀ ਵਿੱਚੋਂ ਕੱਢ ਦਿਓ, ਤੇਰਾਂ ਨੰਬਰ ਦਾ ਸੈਕਟਰ ਨਹੀਂ ਹੋਣਾ ਚਾਹੀਦਾ। ਤਾਂ ਇਹੋ ਜਿਹੀਆਂ ਚੀਜ਼ਾਂ ਬਣੀਆਂ ਸੀਗੀਆਂ, ਉਹ ਲੋਕਾਂ ਨੇ ਆਪਣੇ ਹਿਸਾਬ ਨਾਲ ਬਣਾਈਆਂ। ਉਹ ਜਿਹੜੇ ਫੋਰਨ ਕੰਟਰੀ ਵਿੱਚ ਰਹਿੰਦੇ ਆ, ਵਿਦੇਸ਼ ਵਿੱਚ ਰਹਿੰਦੇ ਗੋਰੇ ਆ, ਉਹਨਾਂ ਦੀਆਂ। ਆਪਾਂ ਹੁਣ ਉਹਨਾਂ ਦੀਆਂ ਚੀਜ਼ਾਂ ਕਿਵੇਂ ਅਪਣਾ ਸਾਂਗੇ ਜਦੋਂ ਸਾਡੇ ਗੁਰੂ ਨੇ ਹੀ ਸਭ ਤੇਰਾ ਹੈ ਵਾਹਿਗੁਰੂ ਕਹਿ ਦਿੱਤਾ। ਤਾਂ ਤੇਰਾਂ ਤੋਂ ਬਿੰਦੀ ਲਾਹ ਦਿੱਤੀ, ਉਹ ਤੇਰਾ ਹੋ ਗਿਆ, ਤੇਰਾ ਤੇਰਾ ਤੋਲਿਆ। ਇਹ ਚੀਜ਼ਾਂ ਸਾਡੇ ਨਾਲ ਮਿਲਦੀਆਂ ਨੇ। ਇਸ ਕਰਕੇ ਮਨ ਦੇ ਗੁਲਾਮ ਤੇ ਰੋਗੀ ਹੋਣ ਦੀ ਨਿਸ਼ਾਨੀ ਆ ਵੀ ਜਦੋਂ ਬੰਦਾ ਵਿਦੇਸ਼ ਚਲਾ ਜਾਵੇ, ਉੱਥੋਂ ਦੀਆਂ ਚੀਜ਼ਾਂ ਨੂੰ ਛੇਤੀ ਅਪਣਾਉਂਦਾ, ਆਪਣੇ ਦੇਸ਼ ਨੂੰ ਭੰਡਣ ਲੱਗ ਜਾਂਦਾ। ਇਸ ਤਰ੍ਹਾਂ ਤੁਸੀਂ ਨਹੀਂ ਕਰਨਾ। ਇਹ ਮੈਂ ਕਿਉਂ ਕਹਿ ਰਿਹਾ? ਵੱਡੀ ਗਿਣਤੀ ਵਿੱਚ ਲੋਕ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ। ਇਸ ਕਰਕੇ ਆਪਣੀ ਬੋਲੀ, ਆਪਣਾ ਪਹਿਰਾਵਾ, ਆਪਣੀ ਸੰਸਕ੍ਰਿਤੀ ਗਵਾ ਰਹੇ ਆ। ਤੁਸੀਂ ਭਾਈ ਇਹ ਗਵਾਉਣੀ ਨਹੀਂ। ਹਾਂ, ਦੇਸ਼ ਘੁੰਮੋ, ਵਿਦੇਸ਼ ਜਾਓ, ਪੈਸਾ ਕਮਾਓ, ਪਰ ਆਪਣਾ ਪਹਿਰਾਵਾ, ਆਪਣੀ ਬੋਲੀ, ਆਪਣੀ ਸੰਸਕ੍ਰਿਤੀ ਨਾ ਛੱਡੋ ਜੀ ਕਦੇ ਵੀ। ਹੁਣ ਕਈ ਵਾਰੀ ਇਹ ਹੁੰਦਾ ਵੀ ਆਪਾਂ ਉੱਥੇ ਕੰਮ ਕਰਦੇ ਹਾਂ, ਆਪਣੇ ਤੇ ਪ੍ਰਭਾਵ ਤਾਂ ਪੈਣਾ ਹੀ ਪੈਣਾ, ਪਰ ਅਫਸੋਸ ਵੱਡੀ ਗੱਲ ਇਹ ਆ ਵੀ ਕਈਆਂ ਤੇ ਪ੍ਰਭਾਵ ਪੈਂਦਾ ਨਹੀਂ, ਉਹ ਆਪਣੇ ਆਪ ਹੀ ਪਾ ਲੈਂਦੇ ਆ। ਉਹ ਗੱਲ ਵੱਖਰੀ ਆ, ਉੱਧਰਲਾ ਜੰਪਲ ਬੱਚਾ ਕੋਈ ਉਹ 'ਤੇ ਸੁਭਾਅ ਉਹਦਾ ਜਿਹੜਾ ਹੈ ਇਸ ਤਰ੍ਹਾਂ ਦਾ ਹੋ ਸਕਦਾ, ਉਹਦੀ ਬੋਲੀ 'ਚ ਫਰਕ ਹੋ ਸਕਦਾ, ਪਰ ਇੱਧਰੋਂ ਜਾ ਕੇ ਬੜੀ ਛੇਤੀ ਬਦਲ ਜਾਣਾ, ਇਹ ਕਿੱਡੀ ਕੁ ਆਪਾਂ ਕਹਿ ਸਕਦੇ ਹਾਂ ਸਿਆਣਪ ਦੀ ਗੱਲ ਆ। ਤਾਂ ਸੋਚਣ ਦੀ ਲੋੜ ਆ ਜੀ, ਇਹ ਅੱਜ ਦੇ ਸਮੇਂ ਦੀ ਮੈਂ ਗੱਲ ਕਰ ਰਿਹਾ। ਇਸ ਕਰਕੇ ਵਿਦੇਸ਼ ਗਿਆ ਹਿੰਦੁਸਤਾਨੀ ਆਪਣੀ ਬੋਲੀ, ਪਹਿਰਾਵਾ, ਸੰਸਕ੍ਰਿਤੀ ਨੂੰ ਤਿਆਗਣ ਲੱਗਾ ਰੱਤੀ ਭਰ ਵੀ ਨਹੀਂ ਸੋਚਦਾ। ਹੁਣ ਅਧਿਆਤਮ ਦੇ ਵੱਲ ਆਈਏ, ਮਨ ਦਾ ਦੇਸ਼ ਕਿਹੜਾ ਹੈ? ਪਰਮਾਤਮਾ, ਕਿਉਂਕਿ ਮਨ ਉਹਦੀ ਅੰਸ਼ ਆ। ਇਸ ਕਰਕੇ ਗੁਰਮੁਖ ਪਿਆਰਿਓ, ਬਾਣੀ ਦਾ ਅਭਿਆਸ ਇਹ ਮਨ ਨੂੰ ਆਪਣੇ ਜੋਤ ਸਰੂਪ ਦੇਸ਼ ਘਰ ਵਿੱਚ ਲੈ ਕੇ ਆਉਂਦਾ। ਸੋ ਜਿਹੜਾ ਸੁੱਖ ਤੁਸੀਂ ਚਾਹੁੰਦੇ ਹੋ ਵੀ ਮਿਲਦਾ ਹੀ ਨਹੀਂ, ਪੈਸਾ ਵੀ ਕਮਾ ਕੇ ਦੇਖ ਲਿਆ, ਘਰ ਵੀ ਵੱਡੇ ਬਣਾ ਲਏ ਆ, ਵੱਡੀ ਗੱਡੀ ਵੀ ਲੈ ਲਈ ਆ, ਉਹ ਇੱਥੇ ਹੀ ਪਿਆ ਸੁੱਖ।
ਸਰਬ ਸੁਖਾਂ ਹਰ ਹਰ ਗੁਣ ਗਾਏ। ਇਹਦੇ ਵਿੱਚ ਉਹਦਾ ਜਵਾਬ ਆ ਵੀ ਮੈਨੂੰ ਤਾਂ ਜੀ ਸੁੱਖ ਹੀ ਨਹੀਂ ਮਿਲਦਾ, ਬੜਾ ਕੁਝ ਕਰਕੇ ਦੇਖ ਲਿਆ, ਤੂੰ ਨਾਮ ਤਾਂ ਜਪ ਕੇ ਦੇਖ ਸਿੱਖਾ, ਤੈਨੂੰ ਜ਼ਰੂਰ ਸੁੱਖ ਮਿਲ ਜਾਵੇਗਾ। ਇਸ ਕਰਕੇ ਜੋ ਆਨੰਦ ਮਨ ਨੂੰ ਆਤਮਲੀਨਤਾ ਵਿੱਚ ਮਿਲਦਾ, ਉਹ ਦੁਨੀਆ ਦੇ ਕਿਸੇ ਕੋਨੇ ਕਿਸੇ ਦੇਸ਼ ਵਿੱਚ ਨਹੀਂ ਮਿਲ ਸਕਦਾ। ਇਸ ਕਰਕੇ ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਜਿੰਨੇ ਮਰਜ਼ੀ ਦੇਸ਼ਾਂ ਵਿੱਚ ਕਮਾਈ ਕਰਕੇ ਆ ਜਾਓ, ਸੁੱਖ ਨਹੀਂ ਮਿਲੇਗਾ ਜੀ। ਇਹ ਗੱਲਾਂ ਸਮਝਣ ਵਾਲੀਆਂ ਨੇ। ਬਾਕੀ ਅਗਲੀ ਜਿਹੜੀ ਵਿਚਾਰ ਆ ਉਹ ਇਹ ਆ ਕਿ ਬੰਦੇ ਦੇ ਜ਼ਿੰਦਗੀ ਵਿੱਚ ਬਹੁਤ ਸਾਰੇ ਇਮਤਿਹਾਨ ਹੁੰਦੇ ਹੀ ਰਹਿੰਦੇ ਆ। ਬਾਬਾ ਨੰਦ ਸਿੰਘ ਜੀ ਦਾ ਇੱਕ ਬਚਨ ਆ, ਕਹਿੰਦੇ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ, ਸਾਡਾ ਇਮਤਿਹਾਨ ਨਾ ਲਓ ਜੀ, ਅਸੀਂ ਸਦਾ ਫੇਲ ਆ। ਦੇਖੋ, ਕਹਿਣ ਦਾ ਭਾਵ ਇਹ ਆ ਵੀ ਜੇ ਗੁਰੂ ਪਰਖਣ ਤੇ ਆ ਜੇ ਸਿੱਖ ਜਿਹੜਾ, ਉਹ ਫਿਰ ਪਾਸ ਨਹੀਂ ਹੋ ਸਕਦਾ। ਗੁਰੂ ਕਈ ਵਾਰੀ ਪੇਪਰ ਇਦਾਂ ਦਾ ਪਾ ਸਕਦਾ ਵੀ ਬੰਦਾ ਉਹਦੇ ਵਿੱਚੋਂ ਪਾਸ ਹੀ ਨਹੀਂ ਹੋ ਸਕਦਾ। ਜਿਵੇਂ ਇੱਕ ਵਾਰ ਭਾਈ ਗੁਰਦਾਸ ਜੀ ਨੇ ਗੁਰੂ ਜੀ ਨੂੰ ਕਹਿ ਦਿੱਤਾ ਸੀ ਕਿ ਸਿੱਖ ਜਿਹੜਾ ਕਦੇ ਸਿਦਕ ਨਹੀਂ ਹਾਰਦਾ। ਫਿਰ ਜਦੋਂ ਸਾਹਿਬ ਜੀ ਨੂੰ ਪਤਾ ਲੱਗਾ ਇਹਨਾਂ ਵਿੱਚ ਸੂਖਮ ਹਉਮੈ ਥੋੜ੍ਹੀ ਆ ਚੁੱਕੀ ਆ, ਉਹ ਦੂਰ ਕਰਨ ਲਈ ਇੱਕ ਵਿਧੀ ਬਣਾਈ, ਘੋੜੇ ਖਰੀਦਣ ਲਈ ਭੇਜਿਆ। ਫਿਰ ਉੱਥੋਂ ਉਹਨਾਂ ਨੂੰ ਨੱਸਣਾ ਪੈ ਗਿਆ। ਜਦੋਂ ਜਿਹੜਾ ਸੀ ਉਹ ਪੈਸੇ ਮੋਹਰਾਂ ਉਹ ਸਾਰੇ ਘੜੇ ਦੀਆਂ ਠੀਕਰੀਆਂ ਹੀ ਨਜ਼ਰ ਆਈਆਂ, ਜਾਣਾ ਪੈ ਗਿਆ ਉੱਥੋਂ। ਫਿਰ ਤਾਂ ਦੁਬਾਰਾ ਉਹ ਆ ਗਏ ਸੀ, ਹਾਜ਼ਰ ਹੋ ਗਏ ਸੀ ਹਜ਼ੂਰੀ ਵਿੱਚ। ਤਾਂ ਉਦੋਂ ਫਿਰ ਗੁਰੂ ਜੀ ਨੇ ਆਖਿਆ ਸੀ ਵੀ ਇਹ ਤਾਂ ਅਸੀਂ ਪਰਖਣਾ ਸੀਗਾ। ਫਿਰ ਭਾਈ ਗੁਰਦਾਸ ਜੀ ਨੇ ਆਖਿਆ, ਮਹਾਰਾਜ ਵੀ ਕਦੇ ਕਿਸੇ ਨੂੰ ਇਸ ਤਰ੍ਹਾਂ ਨਾ ਪਰਖਿਓ ਵੀ ਸਿੱਖ ਦੀ ਕੀ ਆਪਾਂ ਕਹਿ ਸਕਦੇ ਹਾਂ ਵੀ ਉਹਦੇ ਵਿੱਚ ਇਹ ਤਾਕਤ ਨਹੀਂ ਵੀ ਉਹ ਇਹਨੂੰ ਜਰ ਲੇ, ਵੀ ਮੈਂ ਤਾਂ ਆਪ ਜੀ ਦੀ ਕਿਰਪਾ ਨਾਲ ਸਹਿਣ ਕਰ ਗਿਆ, ਨਹੀਂ ਤਾਂ ਡੋਲ ਜਾਣਗੇ, ਏਡੇ ਇਮਤਿਹਾਨ ਨਾ ਕਿਸੇ ਦੇ ਲਿਓ। ਇਹੀ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ। ਇਸ ਕਰਕੇ ਤੇ ਇੱਕ ਗੁਰੂ ਕੋਲੋਂ ਮੰਗਣਾ ਕੀ ਆ, ਸਤਿਗੁਰੂ ਮਹਾਰਾਜ ਮੇਰੀ ਬਾਂਹ ਫੜ ਲਵੋ, ਇਹ ਅਰਦਾਸ ਜ਼ਰੂਰ ਕਰਨੀ ਆ ਜੀ ਆਪਾਂ। ਤੇ ਨਾ ਰਸਨਾ ਨਾਲ ਆਪਣੀ ਉਪਮਾ ਕਰਨੀ ਆ, ਨਾ ਕੰਨਾਂ ਨਾਲ ਆਪਣੀ ਉਪਮਾ ਸੁਣਨੀ ਆ। ਨਿਮਰਤਾ ਦੀ ਨਿਸ਼ਾਨੀ ਇਹ ਹੁੰਦੀ ਆ। ਨਾ ਤਾਂ ਜੀਭ ਦੇ ਨਾਲ ਕੋਈ ਸਾਡਾ ਸਾਨੂੰ ਮਾਣ ਦੇਵੇ, ਭਾਈ ਤੁਸੀਂ ਬਹੁਤ ਚੰਗੇ ਹੋ। ਲੋਕਾਂ ਦਾ ਕੀ ਆ, ਅੱਜ ਚੰਗੇ ਕਹਿ ਦੇਣਗੇ, ਕੱਲ੍ਹ ਨੂੰ ਕਹਿ ਦੇਣਗੇ ਮਾੜੇ ਬੁਰੇ। ਉਹੀ ਲੋਕ ਆ ਜਿਹੜੇ ਸਾਨੂੰ ਅੱਜ ਸਾਡੇ ਦੋਸਤ ਆ, ਕੱਲ੍ਹ ਨੂੰ ਉਹ ਦੁਸ਼ਮਣ ਬਣ ਜਾਣਗੇ। ਇਹ ਦੁਨੀਆ ਬੜੀ ਚਮਤਕਾਰੀ ਆ, ਇੱਥੇ ਦੋਸਤ ਦੁਸ਼ਮਣ ਬਣ ਜਾਂਦੇ ਆ ਤੇ ਦੁਸ਼ਮਣ ਦੋਸਤ ਬਣ ਜਾਂਦੇ ਆ। ਕਮਾਲ ਦੀ ਗੱਲ ਆ। ਫਿਰ ਲੋਕਾਂ ਦੇ ਕਹੇ ਦਾ ਮੁੱਲ ਕੀ ਆ? ਕੁਝ ਵੀ ਨਹੀਂ। ਇਸ ਕਰਕੇ ਇਹ ਤਾਂ ਜਿਵੇਂ ਕਿ ਇੱਕ ਆਪਾਂ ਦੋ ਕੱਪੜੇ ਲੈ ਲਈਏ ਸਾਧ ਸੰਗਤ ਜੀ, ਤੇ ਉਹਨਾਂ ਨੂੰ ਗੰਢਾਂ ਮਾਰੀ ਚੱਲੀਏ। ਦੋ ਕੱਪੜੇ ਲੈ ਲਈਏ, ਉਹਨਾਂ ਨੂੰ ਗੰਢਾਂ ਮਾਰੀ ਚੱਲੀਏ। ਕੋਈ ਚੁੰਨੀ ਹੋਵੇ, ਇੱਕੋ ਹੀ ਦੁਕਾਨ ਤੋਂ ਇੱਕੋ ਜਿਹੀਆਂ ਖਰੀਦ ਲਈਏ। ਸਾਨੂੰ ਕੋਈ ਚੰਗਾ ਕਵੇ ਗੰਢ ਮਾਰ ਲਈਏ, ਬੁਰਾ ਕਹੀਏ ਦੂਜੀ ਚੁੰਨੀ ਨੂੰ ਗੰਢ ਮਾਰ ਲਈਏ। ਫਿਰ ਉਹਨਾਂ ਨੂੰ ਤੋਲੀਏ ਰੱਖ ਕੇ ਵਜਨ ਬਰਾਬਰ ਹੀ ਆਊਗਾ ਉਹਨਾਂ ਦਾ। ਕਹਿਣ ਦਾ ਭਾਵ ਇਹ ਆ ਮੇਰੇ ਕਿ ਲੋਕ ਕੀ ਕਹਿੰਦੇ ਆ, ਇਹਨਾਂ ਗੱਲਾਂ ਦੇ ਕੋਈ ਅਰਥ ਹੀ ਨਹੀਂ, ਉਹ ਵਜਨ ਹੀ ਹੈ ਨਹੀਂ ਉਹ ਚੀਜ਼ ਵਿੱਚ। ਚੁੰਨੀ ਦਾ ਭਾਰ ਪਹਿਲਾਂ ਵੀ ਉੱਦਾਂ, ਤੇ ਗੰਢਾਂ ਮਾਰਨ ਤੋਂ ਬਾਅਦ ਵੀ ਉਹਨਾਂ। ਲੋਕਾਂ ਦਾ ਕਹੇ ਦਾ ਕੋਈ ਮੁੱਲ ਥੋੜ੍ਹੀ ਹੁੰਦਾ। ਇਸ ਕਰਕੇ ਇਹ ਦੁਨੀਆ ਵਿੱਚ ਆ ਕੇ ਮਨ ਭੁੱਲ ਜਾਂਦਾ ਕਿ ਮੈਂ ਜੋਤ ਸਰੂਪ ਹਾਂ। ਇਹ ਗੱਲ ਤੁਸੀਂ ਚੇਤੇ ਰੱਖਣੀ ਆ। ਤੇ ਇਹ ਮਨ ਨੂੰ ਜਗਾਉਣ ਲਈ ਨਾਮ ਰੂਪੀ ਤੇਲ ਦੀ ਲੋੜ ਆ, ਜਿਹੜਾ ਸੁੱਤਾ ਪਿਆ। ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਤਾਂ ਗੁਰੂ ਪਿਆਰਿਓ, ਸਤਿਗੁਰੂ ਮਹਾਰਾਜ ਅੱਗੇ ਆਪਾਂ ਅਰਦਾਸ ਹੀ ਕਰੀਏ ਕਿ ਸਾਨੂੰ ਨਿਤਨੇਮ ਦੀ ਦਾਤ, ਸਾਨੂੰ ਗੁਰਬਾਣੀ ਕੰਠ ਕਰਨ ਦੀ ਦਾਤ ਮਹਾਰਾਜ ਜੀ ਬਖਸ਼ਿਸ਼ ਕਰੋ ਜੀ। ਗੁਰਬਾਣੀ ਨਾਲ ਅਸੀਂ ਪਿਆਰ ਵਧਾਈਏ, ਉਹ ਪਾਸੇ ਹੋ ਜਾਈਏ ਤੇ ਸਾਡੀ ਜ਼ਿੰਦਗੀ ਸਫਲ ਹੋ ਜਾਵੇਗੀ। ਇਹ ਜਿਹੜਾ ਮਹੀਨੇ ਦੀ ਸ਼ੁਰੂਆਤ ਹੋਈ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਗੁਰੂ ਜੀ ਦੇ ਦਰਸ਼ਨ ਕਰਕੇ ਹੀ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ, ਸਵੇਰੇ ਗੁਰੂ ਘਰ ਜਾ ਕੇ ਕੰਮ ਤੇ ਜਾਣਾ, ਇਹ ਨੇਮ ਬਣਾ ਲਓ। ਸਵੇਰੇ ਨਹੀਂ ਜਾ ਸਕਦੇ, ਕਈ ਕਹਿ ਦਿੰਦੇ ਆ ਕਿ ਗੁਰਦੁਆਰਾ ਸਾਹਿਬ ਬੜੀ ਦੂਰ ਆ। ਸਿੱਖਾ, ਕੰਮ ਤੇ ਵੀ ਆਪਾਂ ਜਾਂਦੇ ਹੀ ਆ, ਇੰਨੀ ਦੂਰ ਦੂਰ ਜਾਂਦੇ ਆ, ਘਰ ਛੱਡ ਦਿੰਦੇ ਆ, ਦੇਸ਼ ਛੱਡ ਦਿੰਦੇ ਆ ਪੈਸੇ ਦੀ ਖਾਤਰ। ਧਰਮ ਕਮਾਉਣਾ ਹੋਵੇ ਆਪਾਂ ਕਹਿੰਦੇ ਗੁਰਦੁਆਰਾ ਸਾਹਿਬ ਦੂਰ ਆ, ਸਾਡੇ ਤੋਂ ਚੱਲ ਕੇ ਜਾਇਆ ਨਹੀਂ ਜਾਂਦਾ। ਬਹਾਨਿਆਂ ਤੋਂ ਬਚੋ, ਮੈਂ ਤੁਹਾਨੂੰ ਕਹੂੰਗਾ। ਮਨ ਦੀ ਪਹਿਲੀ ਚਲਾਕੀ ਇਹ ਆ, ਚੰਗੇ ਕੰਮ ਕਰਨ ਲਈ ਬਹਾਨੇ ਲਾਉਣੇ। ਜਦੋਂ ਮਨ ਤੁਹਾਡਾ ਬਹਾਨੇ ਲਾਉਣੋਂ ਹਟ ਜਾਏਗਾ, ਸਮਝ ਲਓ ਤੁਹਾਡੇ ਵੱਸ 'ਚ ਆ, ਅਜੇ ਵੱਸੋਂ ਬਾਹਰ ਆ। ਇਹਨੂੰ ਇੱਕ ਵਾਰੀ ਜਿਵੇਂ ਮਰਜ਼ੀ ਧੱਕੇ ਨਾਲ ਲੈ ਜਾਓ, ਮੁੜ ਕੇ ਇਹਦੀ ਆਦਤ ਆਪੇ ਹੀ ਬਣ ਜਾਏਗੀ। ਪਹਿਲਾਂ ਪਹਿਲਾਂ ਆਦਤ ਜਿਹੜੀ ਆ ਉਹ ਬਣਾਉਣੀ ਔਖੀ ਆ। ਚੰਗੀਆਂ ਆਦਤਾਂ ਮਹਿੰਗੀਆਂ ਨਹੀਂ, ਮਹਿੰਗੀਆਂ ਆਦਤਾਂ ਚੰਗੀਆਂ ਨਹੀਂ ਹੁੰਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਆਪਣੀ ਜ਼ਿੰਦਗੀ ਨੂੰ ਆਪਾਂ ਸੋਹਣਾ ਬਣਾਉਣਾ ਭਾਈ। ਇਹ ਵਾਰ-ਵਾਰ ਨਹੀਂ ਮਿਲਣੀ ਤੈਨੂੰ, ਮਾਨਸ ਦੇਹੀ ਮਾਨਸ ਦੇਹੀ। ਇਹ ਬਾਜੀ ਸ਼ਤਰੰਜ ਦੀ ਹਾਰੀ ਜਾਂਦੇ ਆ, ਇਹ ਜਨਮ ਜਿਹੜਾ ਮਿਲਿਆ ਹੈ ਇਹ ਗਵਾਈ ਜਾਂਦੇ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਇਹ ਜਨਮ ਜਿਹੜਾ ਹੈ ਬੰਦਿਆ, ਤੂੰ ਕੌਡੀਆਂ ਭਾਅ ਲੁਟਾ ਰਿਹਾ, ਇਸ ਕਰਕੇ ਤੈਨੂੰ ਲਾਲਚ ਆ। ਜੇ ਤੂੰ ਲਾਲਚ ਛੱਡ ਦਵੇਂ, ਜਿਹੜੇ ਤੂੰ ਕਹਿੰਦਾ ਮੈਂ ਪੁੰਨ ਕਰਨੇ ਆ, ਸਮਝ ਲੈ ਪੁੰਨ ਹੋ ਗਏ ਆ। ਜੇ ਤੂੰ ਲਾਲਚੀ ਤਿਆਗ ਦਵੇਂ, ਕ੍ਰੋਧ ਤਿਆਗ ਦਵੇਂ, ਇਦੋਂ ਵੱਡਾ ਪੁੰਨ ਕਿਹੜਾ? ਇਹਦੇ ਨਾਲ ਤੇਰੇ ਘਰ ਦੇ ਖੁਸ਼, ਸਮਾਜ ਦੇ ਆਸ-ਪਾਸ ਦੇ ਲੋਕ ਖੁਸ਼, ਕਿੱਡਾ ਵੱਡਾ ਕਾਰਜ ਆ। ਮਹਾਂਪੁਰਖਾਂ ਦਾ ਬਚਨ ਭਾਈ ਮੰਨਣਾ ਚਾਹੀਦਾ। ਤਾਂ ਇਹ ਕੁਝ ਵਿਚਾਰਾਂ ਸੀਗੀਆਂ, ਇਹ ਜੋ ਆਪ ਜੀ ਨਾਲ ਸਾਂਝੀਆਂ ਕੀਤੀਆਂ, ਇਹ ਚੇਤੇ ਰੱਖਣੀਆਂ। ਬਾਬਾ ਨੰਦ ਸਿੰਘ ਜੀ ਦੀ ਸ਼ਾਨ ਬੜੀ ਉੱਚੀ ਹੈ। ਮਹਾਂਪੁਰਖ ਤਾਂ ਬਚਨ ਸਾਨੂੰ ਕਰਦੇ ਆ ਸਾਡੇ ਭਲੇ ਵਾਸਤੇ। ਗੁਰੂ ਸਾਹਿਬ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ। ਆਓ ਜੀ ਆਪਾਂ ਹੁਣ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਫਤਿਹ ਬੁਲਾਈਏ ਜੀ। ਰਲ ਮਿਲ ਕੇ ਆਖਣਾ ਕਰੀਏ, ਅੱਖਾਂ ਮੀਟ ਕੇ ਆਖਣਾ ਕਰੀਏ। ਇਹ ਅਰਦਾਸ ਐਸੀ ਆ ਜਿਹੜੀ ਬਦਲੀ ਨਹੀਂ ਜਾ ਸਕਦੀ ਕਦੇ। ਗੁਰੂ ਸਾਹਿਬ ਨੇ ਸਾਨੂੰ ਦੇ ਦਿੱਤੀ ਆ, ਰਹਿੰਦੀ ਦੁਨੀਆ ਤੱਕ ਇਹ ਅਰਦਾਸ ਹੋਣੀ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।